ਜਿਹੜਾ ਇਹ ਬਿੱਲ ਦਾ ਵਿਰੋਧ ਕੀਤਾ ਜਾ ਰਿਹਾ, ਡਰਾਫਟ ਦਾ ਵਿਰੋਧ ਕੀਤਾ ਜਾ ਰਿਹਾ, ਕਾਰਨ ਕੀ ਨੇ ਵੱਡੇ?
ਨਹੀਂ ਦੇਖੋ, ਇਹ ਤਾਂ ਨਿੱਜੀਕਰਨ ਦੀ ਨੀਤੀ ਉੱਨੀ ਸੌ ਇਕਾਨਵੇਂ ਦੀਆਂ ਲਗਭਗ ਨੀਤੀਆਂ ਤੋਂ ਸ਼ੁਰੂ ਹੋਈ ਹੋਈ ਆ। ਪਹਿਲੋਂ ਇਹਨਾਂ ਉੱਨੀ ਸੌ ਅਠਤਾਲੀ ਵਾਲਾ ਜਿਹੜਾ ਲੋਕ ਪੱਖੀ ਐਕਟ ਸੀ, ਉਹਨੂੰ ਤੋੜ ਕੇ ਦੋ ਹਜ਼ਾਰ ਤਿੰਨ ਐਕਟ ਲਿਆ, ਉਹਨੂੰ ਨਿਗਮੀਕਰਨ ਕੀਤਾ। ਹੁਣ ਪੂਰੀ ਤਰ੍ਹਾਂ ਕਾਰਪੋਰੇਟ ਨੂੰ ਵੇਚਣ ਵਾਸਤੇ ਇਹ ਬਿਜਲੀ ਸੋਧ ਬਿੱਲ ਦਾ ਖਲੜਾ ਲੈ ਆਏ ਨੇ ਜਿਹੜਾ ਦੋ ਹਜ਼ਾਰ ਪੱਚੀ ਦਾ ਵਾ। ਉਸ ਕਰਕੇ ਵਿਰੋਧ ਕਰ ਰਹੇ ਵੀ ਜੇ ਬਿਜਲੀ ਬੋਰਡ ਵਿਕ ਗਿਆ, ਬਿੱਲ ਨਹੀਂ ਤਰਨੇ, ਮੋਟਰਾਂ ਨੂੰ ਬਿੱਲ ਲੱਗਣਗੇ, ਜ਼ਮੀਨਾਂ ਕਿਸੇ ਨਾ ਕਿਸੇ ਢੰਗ ਨਾਲ ਖੋਹਣੀਆਂ ਨਾ, ਉਹ ਖੋਹਣਗੇ ਫਿਰ ਸਾਤੋਂ। ਪੂਰੇ ਦੇਸ਼ ਦੇ ਖਪਤਕਾਰ ਗਰੀਬ ਨੇ, ਇੱਕ ਸੌ ਚਾਲੀ ਕਰੋੜ ਲੋਕਾਂ ਤੇ ਅਸਰ ਪੈਣਾ। ਇਸ ਕਰਕੇ ਸਾਂਝੀ ਮੀਟਿੰਗ ਦਾ ਸੱਦਾ ਸੀਗਾ। ਮੁਲਾਜ਼ਮ ਆਪਣੇ ਪੱਧਰ ਤੇ ਸਟਰਗਲ ਕਰ ਰਹੇ ਨੇ, ਉਹ ਬਿਜਲੀ ਮੰਤਰੀ ਦਾ ਘਰ ਘੇਰ ਰਹੇ ਨੇ ਦੋ ਦਸੰਬਰ ਨੂੰ ਜਨਤਕ ਪ੍ਰਾਪਰਟੀਆਂ ਦੇ ਨਿੱਜੀਕਰਨ ਦੇ ਖਿਲਾਫ। ਕਿਸਾਨ ਮਜ਼ਦੂਰ ਮੋਰਚਾ ਉਹਨਾਂ ਦਾ ਸਹਿਯੋਗ ਕਰੂਗਾ, ਉੱਥੇ ਪਹੁੰਚੂਗਾ ਵੀ। ਕਿਸਾਨ ਮਜ਼ਦੂਰ ਮੋਰਚੇ ਨੇ ਅੱਜ ਦੋ ਤਿੰਨ ਫੈਸਲੇ ਕੀਤੇ ਆ। ਇੱਕ ਤਾਂ ਪੰਦਰਾਂ, ਸੋਲਾਂ, ਸਤਾਰਾਂ ਨੂੰ ਪੂਰਾ ਪੰਜਾਬ ਦੇ ਵਿੱਚ ਪੂਰੇ ਪਿੰਡਾਂ 'ਚ ਨਾਲ ਲੱਗੇ ਸੜਕਾਂ ਜਾਮ ਕਰਕੇ ਅਰਥੀ ਫੂਕ ਮੁਜ਼ਾਹਰੇ ਕਰਾਂਗੇ ਭਗਵੰਤ ਮਾਨ ਸਰਕਾਰ ਤੇ ਕੇਂਦਰ ਦੇ। ਦਸ ਦਸੰਬਰ ਨੂੰ ਜਿੰਨੇ ਵੀ ਮੀਟਰ ਨੇ ਪ੍ਰੀਪੇਡ ਲੱਗੇ ਹੋਏ ਨੇ, ਚਿੱਪ ਵਾਲੇ ਮੀਟਰ ਨੇ, ਉਹ ਸਾਰੇ ਪੁੱਟ ਕੇ ਨੇੜੇ ਦੇ ਦਫ਼ਤਰਾਂ 'ਚ ਸੁੱਟੇ ਜਾਣਗੇ।
ਵਿਦਿਆਰਥੀਆਂ ਦੇ ਜਿਹੜੀ ਪੜ੍ਹਾਈ ਦੀ ਗੱਲ ਕਰੀਏ, ਉਹਦੇ 'ਚ ਵੀ ਨਿੱਜੀਕਰਨ ਹੋ ਰਹੇ ਨੇ, ਕਿਉਂਕਿ ਸੈਲਫ ਫਾਈਨੈਂਸ ਕੋਰਸ ਖੁੱਲ੍ਹ ਰਹੇ ਨੇ ਨਾਲ ਦੀ ਨਾਲ, ਕਿਉਂਕਿ ਉਹਦੇ 'ਚ ਪ੍ਰਾਈਵੇਟ ਇੰਸਟੀਚਿਊਟ ਖੁੱਲ੍ਹ ਰਹੇ ਨੇ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਰਾਜ ਸਭਾ ਮੈਂਬਰ ਬਣ ਜਾਂਦੇ ਨੇ। ਉਹ ਤੋਂ ਬਾਅਦ ਡਾਕਟਰਾਂ ਦੀ ਗੱਲ ਕਰੀਏ, ਉਹਦੇ 'ਚ ਠੇਕੇਦਾਰੀ ਸਿਸਟਮ ਨਾਲ ਭਰਤੀ ਕੀਤੇ ਜਾ ਰਹੇ ਨੇ। ਹਰ ਇੱਕ ਪਾਸੇ ਨੂੰ ਨਿੱਜੀਕਰਨ ਤਾਂ ਹੋ ਹੀ ਰਿਹਾ।
ਸਿੱਖਿਆ ਦਾ ਖੇਤਰ ਤੁਸੀਂ ਕੱਢਿਆ, ਚਾਹੇ ਸਿਹਤ ਦਾ ਖੇਤਰ ਹੈ, ਸਾਰੇ ਖੇਤਰਾਂ ਵਿੱਚ ਟ੍ਰੈਡੀਸ਼ਨ ਹੈਗਾ, ਪਰ ਬਿਜਲੀ ਇੱਕ ਵਿਸ਼ਾ ਇਸ ਕਿਸਮ ਦਾ ਵੀ ਭਾਵੇਂ ਤੁਸੀਂ ਬੈਠੇ ਹੋ, ਸਾਨੂੰ ਸਾਰਿਆਂ ਨੂੰ ਲੋੜੀਂਦਾ ਵਾ। ਇਹ ਵਿਸ਼ੇ ਤੇ ਇੱਕ ਪੂਰੇ ਪੰਜਾਬ ਦੀ, ਦੇਸ਼ ਦੀ ਏਕਤਾ ਦੀ ਗੁੰਜਾਇਸ਼ ਬਹੁਤ ਵੱਡੀ, ਜਨਤਕ ਮਹਾਜ ਇੱਥੇ ਖੜਾ ਕਰਨਾ ਦੀ ਸੰਭਾਵਨਾ ਬਹੁਤ ਵੱਡੀ ਪਈ ਹੋਈ ਆ। ਉਹਦੇ ਲਈ ਅਸੀਂ ਘਰ ਘਰ ਗੱਲ ਕਿੱਦਾਂ ਲੈ ਕੇ ਜਾਈਏ, ਇਹਦੇ ਲਈ ਅਸੀਂ ਯਤਨਸ਼ੀਲ ਹੈਗੇ ਹਾਂ। ਦੇਖੋ, ਬਿਜਲੀ ਵਿਕ ਗਈ, ਮੈਨੂੰ ਸਪਸ਼ਟ ਕਹਿਣਾ ਵੀ ਅੱਸੀ ਪਰਸੈਂਟ ਨੱਬੇ ਪਰਸੈਂਟ ਘਰਾਂ ਦੇ ਵਿੱਚ ਬਿਜਲੀ ਨਹੀਂ ਜਗਣੀ। ਪਾਕਿਸਤਾਨ ਦੇ ਵਿੱਚ ਜਿਹੜੇ ਯਾਤਰਾ ਕਰਨ ਗਏ ਨਨਕਾਣਾ ਸਾਹਿਬ ਜਾਂ ਪੰਜਾ ਸਾਹਿਬ, ਉਹ ਦੇਖ ਲੈਣ ਵੀ ਪਾਕਿਸਤਾਨ ਦੇ ਵਿੱਚ ਬਿਜਲੀ ਪ੍ਰਾਈਵੇਟ ਹੋਈ ਆ, ਉੱਥੇ ਮਤਲਬ ਕੋਈ ਨਹੀਂ, ਸਿੱਧਾ ਚੁੱਕ ਕੇ ਜੇਲ੍ਹ ਸੁੱਟਦੇ ਹੈਗੇ ਵੀ ਬਿਜਲੀ ਗਰੀਬ ਦੇ ਘਰ ਜਗ ਰਹੀ ਹੈ।
ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਦੇ ਡਰਾਫਟ ਦੇ ਖਿਲਾਫ ਅੱਜ ਕਿਸਾਨ ਭਵਨ ਦੇ ਵਿੱਚ ਕਿਸਾਨ, ਮਜ਼ਦੂਰ ਤੇ ਵਿਦਿਆਰਥੀ ਜਥੇਬੰਦੀਆਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਉਹਦੇ ਵਿੱਚ ਜਿਹੜੇ ਬਿੱਲ ਦੇ ਵਿਰੋਧ ਕੀਤਾ ਗਿਆ ਉਸ ਦਾ, ਤੇ ਉਹਦੇ ਤੇ ਗੱਲਬਾਤ ਕਰਦੇ ਹਾਂ। ਸਾਡੇ ਨਾਲ swaran singh pandher ਨੇ, ਕਿਸਾਨ ਆਗੂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਪੰਧੇਰ ਸਾਹਿਬ, ਜਿਹੜਾ ਇਹ ਬਿੱਲ ਦਾ ਵਿਰੋਧ ਕੀਤਾ ਜਾ ਰਿਹਾ, ਡਰਾਫਟ ਦਾ ਵਿਰੋਧ ਕੀਤਾ ਜਾ ਰਿਹਾ, ਕਾਰਨ ਕੀ ਨੇ ਵੱਡੇ?
ਨਹੀਂ ਦੇਖੋ, ਇਹ ਤਾਂ ਨਿੱਜੀਕਰਨ ਦੀ ਨੀਤੀ ਉੱਨੀ ਸੌ ਇਕਾਨਵੇਂ ਦੀਆਂ ਲਗਭਗ ਨੀਤੀਆਂ ਤੋਂ ਸ਼ੁਰੂ ਹੋਈ ਹੋਈ ਆ। ਪਹਿਲੋਂ ਇਹਨਾਂ ਉੱਨੀ ਸੌ ਅਠਤਾਲੀ ਵਾਲਾ ਜਿਹੜਾ ਲੋਕ ਪੱਖੀ ਐਕਟ ਸੀ, ਉਹਨੂੰ ਤੋੜ ਕੇ ਦੋ ਹਜ਼ਾਰ ਤਿੰਨ ਐਕਟ ਲਿਆ, ਉਹਨੂੰ ਨਿਗਮੀਕਰਨ ਕੀਤਾ। ਹੁਣ ਪੂਰੀ ਤਰ੍ਹਾਂ ਕਾਰਪੋਰੇਟ ਨੂੰ ਵੇਚਣ ਵਾਸਤੇ ਇਹ ਬਿਜਲੀ ਸੋਧ ਬਿੱਲ ਦਾ ਖਲੜਾ ਲੈ ਆਏ ਨੇ ਜਿਹੜਾ ਦੋ ਹਜ਼ਾਰ ਪੱਚੀ ਦਾ ਵਾ। ਉਸ ਕਰਕੇ ਵਿਰੋਧ ਕਰ ਰਹੇ ਵੀ ਜੇ ਬਿਜਲੀ ਬੋਰਡ ਵਿਕ ਗਿਆ, ਬਿੱਲ ਨਹੀਂ ਤਰਨੇ, ਮੋਟਰਾਂ ਨੂੰ ਬਿੱਲ ਲੱਗਣਗੇ, ਜ਼ਮੀਨਾਂ ਕਿਸੇ ਨਾ ਕਿਸੇ ਢੰਗ ਨਾਲ ਖੋਹਣੀਆਂ ਨਾ, ਉਹ ਖੋਹਣਗੇ ਫਿਰ ਸਾਤੋਂ।
ਪੂਰੇ ਦੇਸ਼ ਦੇ ਖਪਤਕਾਰ ਗਰੀਬ ਨੇ, ਇੱਕ ਸੌ ਚਾਲੀ ਕਰੋੜ ਲੋਕਾਂ ਤੇ ਅਸਰ ਪੈਣਾ, ਇਸ ਕਰਕੇ ਸਾਂਝੀ ਮੀਟਿੰਗ ਦਾ ਸੱਦਾ ਸੀਗਾ ਵੀ ਸਾਰੇ ਰਲ ਕੇ ਯਤਨ ਕਰੀਏ। ਤੋਂ ਅੱਜ ਜਿਹੜੀ ਬਹੁਤ ਸਾਰੇ ਆਏ ਨੇ ਵੀਰ ਸਾਡੇ, ਮੁਲਾਜ਼ਮ ਆਪਣੇ ਪੱਧਰ ਤੇ ਸਟਰਗਲ ਕਰ ਰਹੇ ਨੇ। ਉਹ ਬਿਜਲੀ ਮੰਤਰੀ ਦਾ ਘਰ ਘੇਰ ਰਹੇ ਨੇ ਦੋ ਦਸੰਬਰ ਨੂੰ ਜਨਤਕ ਪ੍ਰਾਪਰਟੀਆਂ ਦੇ ਨਿੱਜੀਕਰਨ ਦੇ ਖਿਲਾਫ। ਕਿਸਾਨ ਮਜ਼ਦੂਰ ਮੋਰਚਾ ਉਹਨਾਂ ਦਾ ਸਹਿਯੋਗ ਕਰੂਗਾ, ਉੱਥੇ ਪਹੁੰਚੂਗਾ ਵੀ। ਕਿਸਾਨ ਮਜ਼ਦੂਰ ਮੋਰਚੇ ਨੇ ਅੱਜ ਦੋ ਤਿੰਨ ਫੈਸਲੇ ਕੀਤੇ ਆ। ਇੱਕ ਤਾਂ ਪੰਦਰਾਂ, ਸੋਲਾਂ, ਸਤਾਰਾਂ ਨੂੰ ਪੂਰਾ ਪੰਜਾਬ ਦੇ ਵਿੱਚ ਪੂਰੇ ਪਿੰਡਾਂ 'ਚ ਨਾਲ ਲੱਗੇ ਸੜਕਾਂ ਜਾਮ ਕਰਕੇ ਅਰਥੀ ਫੂਕ ਮੁਜ਼ਾਹਰੇ ਕਰਾਂਗੇ ਭਗਵੰਤ ਮਾਨ ਸਰਕਾਰ ਤੇ ਕੇਂਦਰ ਦੇ। ਦਸ ਦਸੰਬਰ ਨੂੰ ਜਿੰਨੇ ਵੀ ਮੀਟਰ ਨੇ ਪ੍ਰੀਪੇਡ ਲੱਗੇ ਹੋਏ ਨੇ, ਚਿੱਪ ਵਾਲੇ ਮੀਟਰ ਨੇ, ਉਹ ਸਾਰੇ ਪੁੱਟ ਕੇ ਨੇੜੇ ਦੇ ਦਫ਼ਤਰਾਂ 'ਚ ਸੁੱਟੇ ਜਾਣਗੇ। ਇਸ ਲਈ ਪੂਰੇ ਪੰਜਾਬ ਕੋਲੋਂ ਸਹਿਯੋਗ ਮੰਗਦੇ ਆ, ਕਿਉਂਕਿ ਇਹ ਮੀਟਰ ਹੀ ਨਿੱਜੀਕਰਨ ਦਾ ਆਧਾਰ ਆ ਜੋ ਸਾਨੂੰ ਲੱਗਦਾ ਹੈਗਾ। ਜੇਕਰ ਸਰਕਾਰ ਪੁਰਾਣੇ ਮੀਟਰ ਲਾ ਦਿੰਦੀ ਆ, ਫਿਰ ਅਸੀਂ ਉਹ ਮੀਟਰ ਨਹੀਂ ਪੁੱਟਾਂਗੇ। ਜੇ ਇਹ ਐਵਰੇਜ ਨਾਲ ਬਿੱਲ ਘੱਲਣਗੇ ਤਾਂ ਫਿਰ ਬਿੱਲ ਨਹੀਂ ਤਰਨਗੇ। ਜੇ ਸਾਨੂੰ ਪੁਰਾਣੀ ਖਪਤ ਦੇ ਅਨੁਸਾਰ ਨਾਲ ਬਿੱਲ ਘੱਲਣਗੇ, ਫਿਰ ਬਿੱਲ ਤਾਰਾਂਗੇ। ਇਹ ਸੋਚਣਾ ਕੇਂਦਰ ਨੇ ਹੈਗਾ। ਦੂਜਾ, ਜਿੰਨੀਆਂ ਵੀ ਸਿਆਸੀ ਪਾਰਟੀਆਂ ਵਾ, ਅਕਾਲੀ ਦਲ ਬੋਲ ਹੀ ਕੁਛ ਨਹੀਂ ਰਿਹਾ, ਉਹ ਸਥਿਤੀ ਸਪਸ਼ਟ ਕਰੇ। ਕਾਂਗਰਸ ਰਾਜਾ ਵੜਿੰਗ ਨੂੰ ਸਾਰੀਆਂ ਗੱਲਾਂ ਹੁੰਦੀਆਂ, ਇਹ ਨਹੀਂ ਆਉਣ ਡਿਆ ਏਜੰਡਾ ਵੀ ਬਿਜਲੀ ਬੋਰਡ ਵਿਕ ਰਿਹਾ ਹੈਗਾ ਵਾ, ਠੀਕ ਹੈ, ਮੁੱਦਾ ਨਹੀਂ ਹੈਗਾ। ਔਰ ਆਮ ਆਦਮੀ ਪਾਰਟੀ ਵੀ ਨਹੀਂ ਇੱਥੇ ਬੋਲ ਰਹੇਗੀ। ਤਾਂ ਪਾਰਟੀ ਆਪਣੀ ਸਥਿਤੀ ਸਪਸ਼ਟ ਕਰੇ। ਸਾਰੀਆਂ ਪੰਜਾਬ ਦੀਆਂ ਪਾਰਟੀਆਂ, ਭਾਜਪਾ ਵੀ ਦੱਸੇ ਪੰਜਾਬ ਨਾਲ ਹੈ ਕਿ ਕੇਂਦਰ ਨਾਲ ਖੜੀ ਆ। ਇਹ ਵਿਧਾਨ ਸਭਾ ਦਾ ਇਜਲਾਸ ਸੱਦਣ, ਉਹਦੇ ਵਿੱਚ ਮਤਾ ਪਾਸ ਕਰਕੇ ਬਿੱਲ ਨੂੰ ਅਪੋਜ਼ ਕਰਨ। ਦੂਜਾ, ਇਹ ਸੂਬਿਆਂ ਦਾ ਵਿਸ਼ਾ ਵਾ, ਭਾਵੇਂ ਕਾਂਗਰਸ ਲਿਸਟ ਆ, ਇਹ ਖੇਤੀ ਕਾਨੂੰਨਾਂ ਵਾਂਗ ਇਹ ਸੂਬਿਆਂ ਤੇ ਜਿਹੜੇ ਫੈਡਰਲ ਢਾਂਚਾ ਦੇਸ਼ ਦਾ ਉਹਦੇ ਅਧਿਕਾਰ ਤੇ ਹਮਲਾ ਕਰ ਰਹੀ, ਕੇਂਦਰ ਨੂੰ ਕੋਈ ਹੱਕ ਨਹੀਂ ਗਾ ਇਹਦੇ ਵਿੱਚ ਕਾਨੂੰਨ ਲੈ ਕੇ ਆਉਂਦਾ। ਤੋ ਇਹਦਾ ਡਟਵਾਂ ਵਿਰੋਧ ਆਉਣ ਵਾਲੇ ਸਮੇਂ ਵਿੱਚ ਏਕਾ ਕਿਵੇਂ ਵੱਡਾ ਹੋਵੇ, ਕਿਵੇਂ ਇਕੱਠੇ ਲੜੀਏ, ਇਹਦੇ ਤੇ ਵੀ ਚਰਚਾ ਕਰਾਂਗੇ।
ਤੇ ਜਿਵੇਂ ਅਸੀਂ ਗੱਲ ਕੀਤੀ ਹੈ ਤੁਸੀਂ ਵੀ ਨਿੱਜੀਕਰਨ ਦੇ ਵਿਰੋਧ ਦੇ ਵਿੱਚ ਹੈ ਇਹ ਜਿਹੜੀ ਬਿਜਲੀ ਦੇ, ਪਰ ਜੇਕਰ ਅਸੀਂ ਗੱਲ ਕਰੀਏ, ਅਸੀਂ ਵਿਦਿਆਰਥੀਆਂ ਦੇ ਜਿਹੜੀ ਪੜ੍ਹਾਈ ਦੀ ਗੱਲ ਕਰੀਏ, ਉਹਦੇ 'ਚ ਵੀ ਨਿੱਜੀਕਰਨ ਹੋ ਰਹੇ ਨੇ, ਕਿਉਂਕਿ ਸੈਲਫ ਫਾਈਨੈਂਸ ਕੋਰਸ ਖੁੱਲ੍ਹ ਰਹੇ ਨੇ ਨਾਲ ਦੀ ਨਾਲ, ਕਿਉਂਕਿ ਉਹਦੇ 'ਚ ਪ੍ਰਾਈਵੇਟ ਇੰਸਟੀਚਿਊਟ ਖੁੱਲ੍ਹ ਰਹੇ ਨੇ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਰਾਜ ਸਭਾ ਮੈਂਬਰ ਬਣ ਜਾਂਦੇ ਨੇ। ਉਹ ਤੋਂ ਬਾਅਦ ਡਾਕਟਰਾਂ ਦੀ ਗੱਲ ਕਰੀਏ, ਉਹਦੇ 'ਚ ਠੇਕੇਦਾਰੀ ਸਿਸਟਮ ਨਾਲ ਭਰਤੀ ਕੀਤੇ ਜਾ ਰਹੇ ਨੇ। ਹਰ ਇੱਕ ਪਾਸੇ ਨੂੰ ਨਿੱਜੀਕਰਨ ਤਾਂ ਹੋ ਹੀ ਰਿਹਾ, ਹੌਲੀ ਹੌਲੀ ਦੇ ਤੌਰ ਤੇ ਕਰ ਲਈਏ, ਭਾਵੇਂ ਉਹ ਰਾਜ ਸਰਕਾਰ ਵੀ ਕਰ ਰਹੀ ਹੈ, ਕੇਂਦਰ ਵੀ ਕਰ ਰਹੀ, ਉਹਨੂੰ ਕਿਵੇਂ ਰੋਕਿਆ ਜਾ ਸਕਦਾ?
ਹਾਂ ਠੀਕ ਹੈ, ਤੁਹਾਡੀ ਗੱਲ ਹੈ ਵੀ ਹਰ ਤਰ੍ਹਾਂ ਜਿੱਦਾਂ ਮੰਡੀ ਬੋਰਡ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਡਰਾਫਟ ਵੀ ਕੇਂਦਰ ਉਹ ਲਿਆਈ ਬੈਠੀ ਹੈਗੀ ਆ, ਭਾਵੇਂ ਹਾਂ ਬੀਬੀਐਮ ਦਾ ਵੀ ਆ, ਔਰ ਹੋਰ ਖੇਤਰ ਵੀ ਆ, ਸਿੱਖਿਆ ਦਾ ਖੇਤਰ ਤੁਸੀਂ ਕੱਢਿਆ, ਚਾਹੇ ਸਿਹਤ ਦਾ ਖੇਤਰ ਆ, ਸਾਰੇ ਖੇਤਰਾਂ ਵਿੱਚ ਟ੍ਰੈਡੀਸ਼ਨ ਹੈਗਾ।
ਜਿਵੇਂ ਬੀਬੀਐਮ ਦਾ ਵੀ ਹੋਇਆ ਮਸਲਾ।
ਪਰ ਬਿਜਲੀ ਇੱਕ ਵਿਸ਼ਾ ਇਸ ਕਿਸਮ ਦਾ ਵੀ ਭਾਵੇਂ ਤੁਸੀਂ ਬੈਠੇ ਹੋ, ਸਾਨੂੰ ਸਾਰਿਆਂ ਨੂੰ ਲੋੜੀਂਦਾ ਵਾ। ਇਹ ਵਿਸ਼ੇ ਤੇ ਇੱਕ ਪੂਰੇ ਪੰਜਾਬ ਦੀ, ਦੇਸ਼ ਦੀ ਏਕਤਾ ਦੀ ਗੁੰਜਾਇਸ਼ ਬਹੁਤ ਵੱਡੀ, ਜਨਤਕ ਮਹਾਜ ਇੱਥੇ ਖੜਾ ਕਰਨਾ ਦੀ ਸੰਭਾਵਨਾ ਬਹੁਤ ਵੱਡੀ ਪਈ ਹੋਈ ਆ।
ਉਹਦੇ ਲਈ ਅਸੀਂ ਘਰ ਘਰ ਗੱਲ ਕਿੱਦਾਂ ਲੈ ਕੇ ਜਾਈਏ, ਇਹਦੇ ਲਈ ਅਸੀਂ ਯਤਨਸ਼ੀਲ ਹੈਗੇ।
ਲਾਸਟ ਟਾਈਮ ਵੀ ਜਦੋਂ ਕਿਸਾਨੀ ਮੋਰਚੇ ਚੱਲਦੇ ਨੇ, ਉਹਦੇ 'ਚ ਬਹੁਤ ਪਾੜ ਪੈਂਦੇ ਨੇ, ਵੱਖ-ਵੱਖ ਜਥੇਬੰਦੀਆਂ ਵੀਹ ਤੋਂ ਬਾਅਦ ਅੱਡ-ਅੱਡ ਹੋ ਕੇ ਧੜੇ ਬਣ ਜਾਂਦੇ ਨੇ ਜਾਂ ਨੌਜਵਾਨਾਂ ਦੇ ਵੀ ਧੜੇ ਬਣਦੇ ਨੇ। ਹੁਣ ਜੇ ਅਸੀਂ ਗੱਲ ਕਰੀਏ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜਾਂ ਇਸ ਮੀਟਿੰਗ ਦੇ ਵਿੱਚ, ਲੱਖਾ ਸਿਧਾਣਾ ਜਿਵੇਂ ਵੱਡੇ ਨਾਮ ਨੇ ਨੌਜਵਾਨਾਂ ਦੇ ਵਿੱਚ, ਹਨਾ, ਭਾਨਾ ਸਿੱਧੂ ਵਰਗੇ, ਇਹ ਚਿਹਰੇ ਨਾ ਦਿਖਣ ਦਾ ਕਾਰਨ ਕੀ ਨੇ?
ਨਹੀਂ ਦੇਖੋ, ਉੱਥੇ ਸੱਦੇ ਨਹੀਂ ਸੀਗੇ ਕਿਉਂਕਿ ਉਹ ਵਿਅਕਤੀਗਤ ਤੌਰ ਤੇ ਕਰਦੇ ਨੇ, ਸਪੋਰਟਡ ਰੋਲ ਨੂੰ ਉਹਦਾ। ਜੇ ਇਹਨੂੰ ਗਾਂਹ ਕਿਵੇਂ ਬਰੋਡਰ ਕਰਨਾ, ਇੱਥੇ ਚਰਚਾਵਾਂ ਚੱਲ ਰਹੀਆਂ ਨੇ। ਪਹਿਲਾਂ ਤਾਂ ਬੇਸਿਕ ਧਿਰਾਂ ਜਿਹੜੀਆਂ ਇਹ ਤੋਂ ਮੂਲ ਰੂਪ ਵਿੱਚ ਲੜਦੀਆਂ ਨੇ, ਉਹ ਇਕੱਠੀਆਂ ਹੋ ਜਾਣ, ਉਹਦੇ ਯਤਨ ਅਸੀਂ ਜਟਾ ਰਹੇ ਹਾਂ। ਅੱਗੇ ਵੀ ਯਤਨ ਆਪਣੇ ਅੱਡ ਅੱਡ ਪਲੇਟਫਾਰਮਾਂ ਤੋਂ ਯਤਨ ਜਟਾਏ ਜਾਣਗੇ ਵੀ ਇਹਨੂੰ ਏਕੇ ਨੂੰ ਵਿਸ਼ਾਲ ਕਿੱਦਾਂ ਕਰੀਏ ਸਾਰਿਆਂ ਦਾ। ਮੈਂ ਦੇਖੋ, ਬਿਜਲੀ ਵਿਕ ਗਈ, ਮੈਨੂੰ ਸਪਸ਼ਟ ਕਹਿਣਾ ਵੀ ਅੱਸੀ ਪਰਸੈਂਟ ਨੱਬੇ ਪਰਸੈਂਟ ਘਰਾਂ ਦੇ ਵਿੱਚ ਬਿਜਲੀ ਨਹੀਂ ਜਗਣੀ। ਪਾਕਿਸਤਾਨ ਦੇ ਵਿੱਚ ਜਿਹੜੇ ਯਾਤਰਾ ਕਰਨ ਗਏ ਨਨਕਾਣਾ ਸਾਹਿਬ ਜਾਂ ਪੰਜਾ ਸਾਹਿਬ, ਉਹ ਦੇਖ ਲੈਣ ਵੀ ਪਾਕਿਸਤਾਨ ਦੇ ਵਿੱਚ ਬਿਜਲੀ ਪ੍ਰਾਈਵੇਟ ਹੋਈ ਆ, ਉੱਥੇ ਮਤਲਬ ਕੋਈ ਨਹੀਂ, ਸਿੱਧਾ ਚੁੱਕ ਕੇ ਜੇਲ੍ਹ ਸੁੱਟਦੇ ਹੈਗੇ ਵੀ ਬਿਜਲੀ ਗਰੀਬ ਦੇ ਘਰ ਜਗ ਰਹੀ ਹੈਗੀ।
ਤੇ ਜੇਕਰ ਅਸੀਂ ਗੱਲ ਕਰੀਏ ਪਿਛਲੇ ਅੰਦੋਲਨ ਦੀ, ਜਦੋਂ ਪੰਜਾਬ ਸਰਕਾਰ ਨੇ ਧਰਨਾ ਚੁਕਵਾਇਆ ਵੀ ਹੈ ਨਾ, ਵੱਡੀ ਗਿਣਤੀ 'ਚ ਪੁਲਿਸ ਫੋਰਸ ਲਾ ਕੇ, ਉਸ ਟਾਈਮ ਤੁਸੀਂ ਤੇ ਡੱਲੇਵਾਲ ਇੱਕ ਵੱਡਾ ਚਿਹਰਾ ਇਕੱਠੇ ਦਿਖ ਰਹੇ ਸੀ ਭਰਾਤਰੀ ਤੌਰ ਤੇ, ਅੱਜ ਉਹ ਨਾ ਦਿਖਣ ਦੇ ਕਾਰਨ ਕੀ ਨੇ?
ਨਹੀਂ ਦੇਖੋ, ਉੱਧਰ ਤੱਕ ਸੱਦਾ ਨਹੀਂ ਸੀ ਇਹ ਗੱਲ। ਸਾਨੂੰ ਲੱਗਦਾ ਜਿਹੜਾ ਸਾਡੇ ਪਲੇਟਫਾਰਮ ਦੀ ਇੱਕ ਨੀਤੀ ਆ ਵੀ ਕਿਸੇ ਮੁੱਦੇ ਤੇ ਪਿਛਲੀਆਂ ਗੱਲਾਂ ਨੂੰ ਛੱਡ ਕੇ ਨਵੀਂ ਲਾਮਬੰਦੀ ਜੋ ਪੰਜਾਬ ਦੇ ਹਿੱਤ ਆ, ਦੇਸ਼ ਦੇ ਹਿੱਤ ਵਿੱਚ, ਅਸੀਂ ਕਰਨ ਨੂੰ ਤਿਆਰ ਹੈਗੇ। ਅਸੀਂ ਉਹ ਗੱਲਾਂ ਪਿੱਛੇ ਰੱਖ ਲਾਂਗੇ, ਉਹ ਬਾਅਦ ਚ ਕਰਦੇ ਰਹਾਂਗੇ ਕੌਣ ਠੀਕ ਹੈ ਕੌਣ ਗਲਤ ਹੈ, ਸਾਡੇ ਵੱਲੋਂ ਕੋਈ ਨਹੀਂ ਹੈਗਾ। ਹਾਂ, ਜੇ ਸੱਦਾ ਨਹੀਂ ਸੀ ਦਿੱਤਾ ਗਿਆ, ਇਸ ਕਰਕੇ ਗਾਹਾਂ ਇਹਨੂੰ ਮੈਂ ਕਿਹਾ ਵੀ ਕਿਵੇਂ ਫਿਰ ਏਕਤਾ ਨੂੰ ਕਿਵੇਂ ਸਮੂਥਲੀ ਸਾਰਿਆਂ ਨੂੰ ਜਚਾਈਏ, ਇਹ ਵੀ ਇੱਥੇ ਵਿਚਾਰ ਦਾ ਸਵਾਲ ਹੈ।
ਤੇ ਇਹ ਸੀ ਸਾਡੇ ਨਾਲ swaran singh pandher, ਜਿਨ੍ਹਾਂ ਨੇ ਦੱਸਿਆ ਕਿ ਬਿਜਲੀ ਸੋਧ ਬਿੱਲ ਦੇ ਖਿਲਾਫ ਵੱਖ-ਵੱਖ ਪ੍ਰੋਗਰਾਮ ਜਿਹੜੇ ਅੱਗੇ ਦੇ ਦਿੱਤੇ ਗਏ ਨੇ ਤੇ ਵੱਖ-ਵੱਖ ਹੋਰ ਪ੍ਰੋਗਰਾਮ ਵੀ ਦਿੱਤੇ ਜਾਣਗੇ। ਮੈਂ ਵਿਕਰਮ ਸਿੰਘ ਬਾਗੀ ਤੇ ਕੈਮਰਾਮੈਨ ਰਜਤ ਦੇ ਨਾਲ, ਧੰਨਵਾਦ।